ਮੇਰਾ ਨਾਮ ਅਰਥਨੂਰ ਸਿੰਘ ਹੈ ਜੀ ਕਿਹੜੇ ਸਕੂਲ ਚ ਪੜਦੇ ਸਰਕਾਰੀ ਪ੍ਰਾਇਮਰੀ ਸਕੂਲ ਲਹਿਕਲਾ ਅੱਛਾ ਜ਼ਿਲ੍ਹਾ ਪੱਤਰੀ ਖੇਡਾਂ ਲਈ ਤੁਹਾਡੀ ਸਿਲੈਕਸ਼ਨ ਹੋਈ ਸੀ ਕਿਹੜੀ ਕਿਹੜੀ ਖੇਡ ਲਈ ਹੋਈ ਸੀ ਤੇ ਕਿੰਨੇ ਜਾਣਾਂਗੇ ਹੋਈ ਸੀ ਅਸੀਂ 4 ਜਾਣੇ ਆ ਮੇਰੀ ਤਾਂ ਮੇਰਾ ਨਾਮ ਅਰਥਨੂਰ ਸਿੰਘ ਹੈ ਮੇਰੀ ਐਥਲੀਟ ਤੇ ਲੌਂਗ ਜੰਪ 450 ਹੋਈ ਸੀ ਪ੍ਰਭਜੋਤ ਉਹਦੀ ਐਥਲੀਟ ਤੇ ਲੌਂਗ ਜੰਪ 250 ਸੀ ਆਮਨਦੀਪ ਆਮਨਦੀਪ ਦੀ ਰਲੇ ਚੋਈ ਸੀ ਹੈਰੀ ਹੈਰੀ ਵੀ 200 ਮੀਟਰ ਤੇ ਐਥਲੀਟ ਚ ਹੋਈ ਸੀ ਤੈਨੂੰ ਕਿਹਦੇ ਨਹੀਂ ਕਰਤੀ ਨਹੀਂ ਕਿਉਂ ਸਕੂਲ ਬੱਲੋਨ ਹੀ ਪੇਜ ਆ ਗਿਆ ਤੇ ਨਹੀਂ ਗਿਆ ਨਹੀਂ ਘਰ ਨੂੰ ਪਤਾ ਨਹੀਂ ਜੀ ਲੱਗਦਾ ਨਹੀਂ ਤੁਹਾਡਾ ਵੀ ਚਾਂਸ ਵੱਡਾ ਚਾਂਸ ਮਿਸ ਹੋ ਗਿਆ ਹਾਂਜੀ ਜਿੱਤ ਦੀ ਆਸ ਹੈ ਕਿ ਜਿੱਤ ਕੇ ਆਉਂਦੇ ਹਾਂ ਹਾਂਜੀ ਮੇਰਾ ਨਾਮ ਪ੍ਰਭਜੋਤ ਸਿੰਘ ਹੈ ਪ੍ਰਭਜੋਤ ਸਕੂਲ ਦੇ ਵਿੱਚ ਹੈ ਮਿੱਡੇ ਮੀਲ ਦੇ ਵਿੱਚ ਤੁਹਾਨੂੰ ਜਿਹੜਾ ਹਫ਼ਤੇ ਦੇ ਵਿੱਚ ਇੱਕ ਦਿਨ ਫਲ ਮਿਲਣਾ ਹੁੰਦਾ ਮਿਲਦਾ ਉਹ ਹਾਂਜੀ ਮਿਲਦਾ ਨਹੀਂ ਕਿੰਨਾ ਟਾਈਮ ਹੋ ਗਿਆ ਮਿਲੇ ਨੂੰ 6-7 ਮਹੀਨੇ ਹੋ ਗਏ ਜੀ ਮੇਰਾ ਨਾਮ ਜਰਚਨੂਰਾ ਜੀ ਮੇਰੀ 5th ਕਲਾਸ ਹੈ ਜੀ ਅੱਛਾ ਇੱਥੇ ਸਕੂਲ ਦੇ ਵਿੱਚ ਮਿਡਡੇ ਮੀਲ ਦੇ ਵਿੱਚ ਤੁਹਾਨੂੰ ਫਰੂਟ ਮਿਲਦਾ ਹੈਗਾ ਕੋਈ ਫਲ ਨਹੀਂ ਜੀ ਨਹੀਂ ਜੀ ਕਿੰਨਾ ਟਾਈਮ ਹੋ ਗਿਆ ਮਿਲੇ ਨੂੰ 6 ਕੁ ਮਹੀਨੇ ਹੋ ਗਏ ਜੀ ਅੱਛਾ 3 ਮਹੀਨੇ ਸੀ ਤੁਹਾਨੂੰ ਉਹ ਸਾਨੂੰ ਸੇਬ ਮਿਲੇ ਸੀ ਅੱਛਾ ਕੁੜਕੇ ਨਹੀਂ ਮਿਲੇ ਕਦੇ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹਰਪ੍ਰੀਤ ਸਿੰਘ ਹੈ ਪਿੰਡ ਲੇਲਕਲਾ ਜਿਹੜਾ ਪਿੰਡ ਦੇ ਵਿੱਚ ਤੁਹਾਡੇ ਇੱਕ ਇਕੱਠ ਹੋਇਆ ਸੀਗਾ ਸੰਜੀਤ ਪ੍ਰਾਇਮਰੀ ਸਕੂਲ ਦੇ ਮੁੱਖ ਅਧਿਆਪਕ ਦੀ ਬਦਲੀ ਕਰਨ ਲਈ ਹਾਂਜੀ ਹਾਂ ਕਾਫੀ ਗੰਭੀਰ ਅਲਜਾਮ ਲਾਏ ਨੇ ਮਾਤਾ ਪਿਤਾ ਇਹ ਮਾਮਲਾ ਜੇ ਪਹਿਲਾਂ ਤਾਂ ਫਰੂਟਾਂ ਵਾਲੀ ਸਭ ਤੋਂ ਵੱਡਾ ਮਸਲਾ ਇਹ ਸੀਗਾ ਵੀ ਫਰੂਟ ਜਿੱਥੇ ਇੱਕ ਮਹੀਨੇ ਚ ਚਾਰ ਵਾਰੀ ਵੰਡਣੇ ਚਾਹੀਦੇ ਸੀਗੇ ਉਹ ਸਾਲ ਚ ਵੀ ਚਾਰ ਵਾਰੀ ਨਹੀਂ ਵੰਡੇ ਗਏ ਹੈਗੇ ਸਾਲ ਚ ਵੀ ਤਿੰਨ ਵਾਰੀ ਫਰੂਟ ਮਿਲੇ ਨੇ ਬੱਚਿਆਂ ਨੂੰ ਉਸ ਤੋਂ ਬਾਅਦ ਜਿਹੜਾ ਟੀਚਰ ਨੇ ਇੱਥੋਂ ਦਾ ਜਿਹੜਾ ਸਟਾਫ ਹੈ ਉਹ ਸਾਰਾ ਬਹੁਤ ਸਹਿਯੋਗੀ ਹੈ ਜਿਹੜ ਪਾ ਆਉਂਦੇ ਨੇ ਜਿਨ੍ਹਾਂ ਦੇ ਬੱਚੇ ਪੜ੍ਹਦੇ ਨੇ ਉਹਨਾਂ ਨੂੰ ਪੂਰੇ ਸਹਿਯੋਗ ਨਾਲ ਚੱਲਦਾ ਇਹ ਜਿਹੜੀ ਟੀਚਰ ਸੀ ਇਹਦਾ ਉਹਨਾਂ ਟੀਚਰਾਂ ਦੇ ਨਾਲ ਵੀ ਵਿਵਹਾਰ ਹੈ ਜਿਹੜਾ ਉਹ ਬਿਲਕੁਲ ਚੰਗਾ ਨਹੀਂ ਸੀਗਾ इवन ਜਿਹੜੇ ਬੱਚੇ ਕੋਈ ਇੱਥੇ ਦਸਤਾਰ ਸਜਾ ਕੇ ਆਉਣਾ ਚਾਹੁੰਦੇ ਸੀ ਹੁਣ ਜਿਹੜੇ ਬੱਚੇ ਹੋਗੇ 5ਵੀਂ ਕਲਾਸ 'ਚ ਹੋਗੇ ਹਨਾ ਉਹਨਾਂ ਦੇ ਵੀ ਕਿੰਤੂ ਪਰੰਤੂ ਕੀਤਾ ਜਾਂਦਾ ਸੀ ਵੀ ਤੁਸੀਂ ਪੱਕ ਕਿਉਂ ਬੰਨ ਕੇ ਆਉਨੇ ਹੋ ਤੁਸੀਂ ਐ ਕਿਉਂ ਕਰਦੇ ਹੋ ਠੀਕ ਹੈ ਨਾ ਯਾਨੀ ਕਿ ਹੋਰ ਬਹੁਤ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਸਾਨੂੰ ਲਗਾਤਾਰ ਮਿਲ ਰਹੀਆਂ ਸੀ ਜਿਹੜੇ ਸਾਡੇ ਇੱਥੋਂ ਦੇ ਬਹੁਤ ਪੋਟੈਂਸ਼ੀਅਲ ਵਾਲੇ ਬੱਚੇ ਸੀਗੇ ਜਿਹੜੇ ਕੱਲੀਆਂ ਖੇਡ ਇਹ ਇਲੈਕਟਰ ਨੂੰ ਲਿਖਿਆ ਰਿਹਾ ਹੀ ਨਹੀਂ ਗਿਆ ਹੈਗਾ ਉਹ ਬੱਚੇ ਐਵੇਂ ਇੱਥੋਂ ਪਾਸ ਆਊਟ ਹੋ ਕੇ ਬਾਕੀ ਸੋ ਅਸੀਂ ਇਹ ਬੇਨਤੀ ਕਰਦੇ ਆਂ ਸਰਕਾਰ ਨੂੰ ਵੀ ਭਈ ਇਹੋ ਜੇ ਅਧਿਆਪਕ ਨੇ ਜਿਹੜੇ ਉਹਨਾਂ ਤੇ ਗੌਰ ਕੀਤੀ ਜਾਵੇ ਠੀਕ ਹੈ ਨਾ ਤੇ ਸਾਡੇ ਪਿੰਡ ਨੂੰ ਕੋਈ ਇਹੋ ਜਾਂ ਯੋਗ ਅਧਿਆਪਕ ਦਿੱਤਾ ਜਾਵੇ ਜਿਹੜਾ ਕਿ ਇਸ ਪ੍ਰਾਇਮਰੀ ਸਕੂਲ ਨੂੰ ਚਲਾਵੇ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆਂ ਸਾਰੀ ਨਗਰ ਪੰਚਾਇਤ ਖੜੀ ਹੈ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਖੜੀਆਂ ਨੇ ਕਿਸਾਨੀ ਉਹਨੇ ਨਾਲ ਖੜੀਆਂ ਨੇ ਅਸੀਂ ਵੀ ਖੜੇ ਆਂ ਪਿੰਡ ਦੇ ਜਿੰਨੇ ਵੀ ਮੋਢਬਰ ਬੰਦੇ ਆਂ ਅਸੀਂ ਉਹਦਾ ਪੂਰਾ ਸਹਿਯੋਗ ਕਰਾਂਗੇ ਤੇ ਇੱਥੇ ਜਿੰਨੇ ਵੀ ਬੱਚੇ ਪੜ੍ਹਦੇ ਨੇ ਅਸੀਂ ਚਾਹੁੰਦੇ ਆਂ ਵੀ ਉਹਨਾਂ ਨੂੰ ਨਖਾਰ ਕੇ ਹਰ ਖੇਤਰ ਚ ਅੱਗੇ ਤੋਂ ਅੱਗੇ ਅਸੀਂ ਲੈ ਕੇ ਜਾਈਏ ਇਹ ਸਾਡੀ ਇੱ ਇਨਕੁਆਰੀ ਹੋਣੀ ਚਾਹੀਦੀ ਹੈ ਵੀ ਜਿਹੜੇ ਉਹ ਫਰੂਟ ਨੇ ਉਹ ਕਿੱਥੇ ਗਏ ਉਹਨਾਂ ਦਾ ਪੈਸਾ ਕਿੱਥੇ ਗਿਆ ਜਿਹੜੇ ਉਹ ਬੱਚੇ ਨੇ ਜਿਨ੍ਹਾਂ ਦਾ ਭਵਿੱਖ ਖਰਾਬ ਹੋ ਗਿਆ ਉਹਦੇ ਬਦਲੇ ਹੁਣ ਸਰਕਾਰ ਉਹਨਾਂ ਬੱਚਿਆਂ ਦੇ ਭਵਿੱਖ ਦੇ ਨਾਤੇ ਕੀ ਕਰ ਸਕਦੀ ਹੈ ਕਿਉਂਕਿ ਹੁਣ ਉਹਨਾਂ ਦਾ ਤਾਂ ਅੱਗੇ ਉਮਰ ਵੱਧ ਗਈ ਉਹਨਾਂ ਦੀ ਜਿਸ ਉਮਰ ਦੇ ਵਿੱਚ ਉਹ ਨੈਸ਼ਨਲ ਤੱਕ ਜਾ ਸਕਦੇ ਸੀਗੇ ਅੱਗੇ ਕੰਪੀਟੀਸ਼ਨ ਵੱਧ ਗਿਆ ਉਹਨਾਂ ਦਾ ਉਹਨਾਂ ਦਾ ਹੌਸਲਾ ਟੁੱਟ ਗਿਆ ਉਹਨਾਂ ਦਾ ਕੀ ਹੱਲ ਹੋ ਸਕਦਾ ਇਹ ਸਾਰੇ ਸਵਾਲ ਵੀ ਅਜੇ ਸਰਕਾਰ ਦੇ ਸਨਮੁਖ ਨੇ ਪ੍ਰਸ਼ਾਸਨ ਦੇ ਸਨਮੁਖ ਨੇ ਕੀ ਨਾਮ ਹੈ ਮੇਰਾ ਨਾਮ ਸੋਨੀ ਸਿੰਘ ਹੈ ਜੀ ਪਿੰਡ ਲੇਲਕਲਾ ਮੈਂ ਇਸ ਐਸਐਮਸੀ ਕਮੇਟੀ ਦਾ ਚੇਅਰਮੈਨ ਆ ਜ ਚੈੱਕ ਤੁਹਾਡੇ ਸਕੂਲ ਦਾ ਮਾਮਲਾ ਹੈ ਜਿਹੜਾ ਟੀਚਰ ਤੇ ਮੁਖ ਅਧਿਆਪਕਾ ਦੇ ਪ੍ਰਾਇਮਰੀ ਸਕੂਲ ਦੇ ਕਬੀਰ ਅਲੰਜਾਮ ਲਾਏ ਨੇ ਪੰਚਾਇਤ ਨੇ ਹਾਂਜੀ ਮਾਮਲਾ ਕੀ ਹੈ ਤੁਸੀਂ ਚੇਅਰਮੈਨ ਨੂੰ ਕੋਈ ਤੁਹਾਡੇ ਕੋਲੇ ਪਹਿਲਾਂ ਵੀ ਤੁਹਾਡੀ ਕੋਈ ਟੀਚਰ ਨਾਲ ਗੱਲ ਹੋਈ ਸੀ ਹਾਂਜੀ ਸਾਡੀ ਪਹਿਲਾਂ ਸ਼ੁਰੂ ਚ ਗੱਲਬਾਤ ਹੋਈ ਜਦੋਂ ਸਿਲੈਕਸ਼ਨ ਹੋਈ ਹੈ ਕਮੇਟੀ ਦੀ ਉਸ ਤੋਂ ਬਾਅਦ ਜਦੋਂ ਸਾਨੂੰ ਚੇਅਰਮੈਨ ਬਣਾ ਦਿੱਤਾ ਗਿਆ ਸਾਨੂੰ ਇੱਥੇ ਬਿਆਨਤਕੌਰ ਮੈਡਮ ਜੋ ਹੈੱਡ ਟੀਚਰ ਨੇ ਉਹ ਕਹਿੰਦੀ ਵੀ ਜਦੋਂ ਤੱਕ ਮੈਂ ਬੁਲਾਵਾਂ ਨਾ ਉਦੋਂ ਤੱਕ ਤੁਸੀਂ ਇੱਥੇ ਆਉਣਾ ਨਹੀਂ ਸਾਡੇ ਕੰਮ ਦੇ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਦੇਣੀ ਮੈਥੋਂ ਉਦੋਂ ਬਾਅਦ ਚਲੋ ਚੇਅਰਮੈਨ ਬਣ ਗਿਆ ਉਦੋਂ ਬਾਅਦ ਮੈਥੋਂ ਖਾਲੀ ਚੈੱਕਾਂ ਦੇ ਵੀ ਸਾਈਨ ਕਰਾਏ ਨਹੀਂ ਚਾਰਾਂ ਦੇ ਸਾਨੂੰ ਇੱਥੇ ਕੰਮਕਾਰ ਕਰਦੇ ਆ ਵਿੱਚ ਦਖਲੰਦਾ ਜੀ ਕਹਿੰਦੇ ਨਹੀਂ ਕਰੋ ਸਾਨੂੰ ਰੋਕਿਆ ਗਿਆ ਕਮੇਟੀ ਨੂੰ ਵੀ ਇੱਥੇ ਨਾ ਆ ਜਾਵੇ ਉਸ ਵਾਸਤੇ ਕਰਵਾਇਆ ਚੈੱਕਾਂ ਦੇ ਦਸਤਖਤ ਉਹ ਕਹਿੰਦੇ ਵੀ ਬੈਂਕ ਦੇ ਵਿੱਚ ਲੋਡ ਹੈ ਜੀ ਅਸੀਂ ਕਿਹਾ ਵੀ ਖਾਲੀ ਚੈੱਕ ਦੇ ਅਸੀਂ ਸਾਈਨ ਨਹੀਂ ਕਰਦੇ ਉਹ ਕਹਿੰਦੀ ਬੈਂਕ ਦੇ ਵਿੱਚ ਲੋਡ ਹੈ ਤਾਂ ਚੈੱਕ ਦੇ ਸਾਈਨ ਕਰੋ ਮੈਂ ਨਵਾਂ ਸੀਗਾ ਮੈਨੂੰ ਇਹ ਚੀਜ਼ ਦਾ ਪਤਾ ਨਹੀਂ ਸੀ ਤਾਂ ਮੈਂ ਚੈੱਕਾਂ ਦੇ ਸਾਈਨ ਕਰਤੀ ਸੀ ਪੁਰਾਣਾ ਜਿਹੜਾ ਹੁਣ ਮਾਮਲਾ ਹੋਇਆਗਾ ਮਤਲਬ ਇੱਥੇ ਸਕੂਲ ਦੇ ਵਿੱਚ ਬਦਲੀ ਨੂੰ ਲੈ ਕੇ ਮਤਾ ਪਾਤਾ ਲੋਕ ਕੱਠੇ ਹੋਣੇ ਪਿੰਡ ਦੇ ਬਾਰੇ ਇਹ ਮਤਾ ਤਾਂ ਪਾਇਆ ਜੀ ਦੇਖੋ ਸਟੇਟ ਪੱਧਰ ਤੇ ਹੁਣ ਗੇਮਾਂ ਹੋ ਰਹੀਆਂ ਸੀ ਜੀ ਉਹਨਾਂ ਦੇ ਪੇਰੈਂਟਸ ਮੇਰੇ ਲਈ ਆਏ ਵੀ ਸਾਡੇ ਬੱਚੇ ਗਏ ਨਹੀਂ ਹੈਗੇ ਗੇਮਾਂ ਗੇਮਾਂ ਦੇ ਵਿੱਚ ਗਏ ਨਹੀਂ ਹੈਗੇ ਤਾਂ ਅਸੀਂ ਆ ਕੇ ਪੰਜ ਸੱਤ ਪੇਰੈਂਟਸ ਨੂੰ ਨਾਲ ਲੈ ਕੇ ਕਮੇਟੀ ਆਈ ਇੱਥੇ ਗੱਲਬਾਤ ਮੈਡਮ ਨਾਲ ਕੀਤੀ ਵੀ ਜਿਹੜੇ ਟੀਚਰਾਂ ਨੂੰ ਡਿਊਟੀ ਲਾਈ ਸੀ ਵੀ ਉਹ ਕਾਹਦੇ ਨਹੀਂ ਗਏ ਤੇ ਕੀ ਗੱਲਬਾਤ ਹੋ ਗਈ ਅਸੀਂ ਕਿਹਾ ਵੀ ਤੁਸੀਂ ਟੀਚਰਾਂ ਨੂੰ ਬੁਲਾ ਦਿਓ ਇਹਨਾਂ ਨੇ ਟੀਚਰਾਂ ਨੂੰ ਨਹੀਂ ਬੁਲਾਇਆ ਸਾਡੇ ਨਾਲ ਗਲਤ ਵਿਵਹਾਰ ਕੀਤਾ ਇਹਨਾਂ ਨੇ ਹੁਣ ਮੰਗ ਕੀ ਕਰਦੇ ਹਾਂ ਫੋਨ ਅਸੀਂ ਜਦੋਂ ਆ ਕੇ ਇੱਥੇ ਚੈੱਕ ਅਪ ਕਰਿਆ ਸਾਰਾ ਦੇਖਿਆ ਫਿਰ ਮਿੱਡੇ ਮੀਲ ਦੇ ਵਿੱਚ ਹੀ ਬਹੁਤ ਜ਼ਿਆਦਾ ਕਬੜਾ ਹੋ ਰਿਹਾ ਸੀਗਾ ਅਸੀਂ ਦੇਖਿਆ ਆ ਕਿ ਫਰੂਟ ਮੀਨੇ ਚ ਚਾਰ ਵਾਰੀ ਮਿਲਣਾ ਚਾਹੀਦਾ ਹੈਗਾ ਬਲਕਿ ਇਹ ਸਾਲ ਦੇ ਵਿੱਚ ਤਿੰਨ ਵਾਰੀ ਮਿਲ ਰਿਹਾ ਹੈਗਾ ਇਹਨਾਂ ਮਿੱਡੇ ਮੀਲ ਦੇ ਵਿੱਚ ਬਹੁਤ ਜ਼ਿਆਦਾ ਕਬੜਾ ਹੋ ਰਿਹਾ ਹੈਗਾ ਇੱਥੇ ਮਹੀਨੇ ਦੇ ਵਿੱਚ ਖੀਰ ਚਾਰ ਵਾਰੀ ਬਣਨੀ ਚਾਹੀਦੀ ਹੈ ਮਹੀਨੇ ਦੇ ਵਿੱਚ ਇੱਕ ਵਾਰੀ ਖੀਰ ਬਣਦੀ ਹੈ ਤੁਸੀਂ ਆ ਕੇ ਚੈੱਕ ਨਹੀਂ ਕਰਿਆ ਕਦੇ ਪਹਿਲਾਂ ਅਸੀਂ ਪਹਿਲਾਂ ਚੈੱਕ ਕੀਤਾ ਨਹੀਂ ਸੀ ਇਹ ਕਹਿੰਦੇ ਵੀ ਆਉਣਾ ਨਹੀਂ ਹੈਗਾ ਫਿਰ ਮੈਂ ਕੁਦਰਤ ਹੀ ਆ ਗਿਆ ਇੱਥੇ ਚੈੱਕ ਕਰ ਮਾ ਚਲੋ ਦੇਖਦੇ ਚੈੱਕ ਤਾਂ ਕਰੀਏ ਜਾ ਕੇ ਕੀ ਮੰਗ ਕਰਦੇ ਹਾਂ ਸਰਕਾਰੀ ਅਸੀਂ ਮੰਗ ਕਰਦੇ ਆ ਵੀ ਇਹ ਟੀਚਰ ਨੇ ਜਿਹੜੇ ਇੱਥੋਂ ਨਾਰੈਣ ਇਹ ਜਨਾ ਜੇ ਇੱਥੇ ਰਹਿਣਗੇ ਤਾਂ ਇੱਥੇ ਸਕੂਲ ਦਾ ਵਿਖਿਆ ਜੋ ਖਰਾਬ ਹੋਊਗਾ ਸਾਡੀ ਮੰਗ ਹੈ ਵੀ ਇਹਨਾਂ ਦੀ ਇੱਥੋਂ ਬਦਲੀ ਹੋਈ ਜਾਵੇ ਜੇ ਅਖਰ ਬਦਲੀ ਨਹੀਂ ਕਰਾਉਂਦੇ ਹਲੇ ਟਾਈਮ ਲੱਗਦਾ ਤਾਂ ਡੈਪੂਟੇਸ਼ਨ ਤੇ ਇਹਨਾਂ ਨੂੰ ਭੇਜਿਆ ਜਾਵੇ ਕੀ ਨਾਮ ਜੀ ਗੁਰਵਿੰਦਰ ਸਿੰਘ ਜੀ ਪਿੰਡ ਲੇਲਕਲਾ ਮਾਮਲਾ ਕੀ ਹੈ ਜਿਹੜਾ ਤੁਸੀਂ ਪ੍ਰਾਇਮਰੀ ਸਕੂਲ ਦੇ ਵਿੱਚ ਇਕੱਠੇ ਹੋਏ ਹੋ ਇੱਕ ਮਤਾ ਵੀ ਪਾਇਆ ਗਿਆ ਮੁੱਖ ਅਧਿਆਪਕਾ ਦੇਖਲਾ ਮਾਮਲਾ ਕੀ ਹੈ ਸਰ ਮਾਮਲਾ ਸਰ ਇਸ ਤਰ੍ਹਾਂ ਹੈ ਸਾਡੇ ਸਕੂਲ ਸਾਡੇ ਪਿੰਡ ਦਾ ਇੱਕ ਹੋਣਹਾਰ ਖਿਡਿਆਰੀ ਹੈ ਅਰਸ਼ਨੂਰ ਸਿੰਘ ਉਹ ਥਲੈਟਿਕ ਕਰਦਾ ਹੈ ਉਸ ਦੀ ਸਿਲੈਕਸ਼ਨ ਜ਼ਿਲ੍ਹਾ ਪੱਧਰੀ ਖੇਡਾਂ ਵਿੱਚ ਹੋਈ ਸੀ ਤੇ ਉਹਨਾਂ ਨੂੰ ਜਦੋਂ ਗੇਮਾਂ 'ਚ ਨਾਮ ਲਿਜਾਇਆ ਗਿਆ ਉਹਨਾਂ ਦੇ ਪੇਰੈਂਟ ਸਾਡੇ ਕੋਲ ਆਏ ਕਿ ਸਾਡੇ ਬੇਟੇ ਦੀਆਂ ਗੇਮਾਂ ਨੇ ਜਿਹੜੀਆਂ ਉਹ ਮਿਸ ਕਰਵਾ ਦਿੱਤੀਆਂ ਗਿਆ ਆਪਾਂ ਕਾਰਨ ਪਤਾ ਕਰਨਾ ਹੈ ਜਾਂ ਕਿ ਸਕੂਲ 'ਚ ਕੀ ਗੱਲਬਾਤ ਹੋਈ ਹੈ ਜਦੋਂ ਅਸੀਂ ਸਕੂਲ ਮੁਖ ਅਧਿਆਪਕ ਨੂੰ ਮਿਲਿਓ ਰਿਆ ਕੇ ਜਿਨ੍ਹਾਂ ਦੀ ਡਿਊਟੀ ਸੀ ਵੀ ਇਹ ਬੱਚੇ ਦੀਆਂ ਗੇਮਾਂ ਕਿਉਂ ਨਹੀਂ ਕਰਵਾਈਆਂ ਗਈਆਂ ਕਿਹਾ ਤੋਂ ਨਹੀਂ ਲੈ ਕੇ ਜਾਇਆ ਗਿਆ ਕੀ ਕਾਰਨ ਹੋਇਆ ਜਾਂ ਫਿਰ ਇਹਨਾਂ ਦੀ ਸਿਲੈਕਸ਼ਨ ਨਹੀਂ ਹੋਈ ਤਾਂ ਉਹਨਾਂ ਨੇ ਸਾਨੂੰ ਬਹੁਤ ਹੀ ਰੂਡ ਵੇ ਬਨਾਲ ਸਾਡੇ ਨਾਲ ਗੱਲਬਾਤ ਕਰੀ ਜਦੋਂ ਅਸੀਂ ਉਹਨਾਂ ਨੂੰ ਜਵਾਬ ਮੰਗਿਆ ਕਿ ਕਿਸ ਦੀ ਡਿਊਟੀ ਲੱਗੀ ਸੀ ਉਹਨਾਂ ਨਾਲ ਸਾਨੂੰ ਮਿਲਾ ਦਿਓ ਜਿਨ੍ਹਾਂ ਨੇ ਇਹਨੂੰ ਲੈ ਕੇ ਜਾਣਾ ਸੀ ਤਾਂ ਉਹਨਾਂ ਨੇ ਸਾਨੂੰ ਇੱਕੇ ਜਵਾਬ ਦਿੱਤਾ ਲਾਸਟ ਚ ਆ ਕੇ ਕਹਿੰਦੇ ਜੀ ਫਿਰ ਤੁਸੀਂ ਮੰਨ ਲਓ ਜੇ ਸਾਥੋਂ ਬੱਚਾ ਨਹੀਂ ਲੈ ਕੇ ਜਾਇਆ ਗਿਆ ਗੇਮਾਂ ਤੇ ਫਿਰ ਤੁਸੀਂ ਕੀ ਕਰੋਗੇ ਉਹ ਸਾਨੂੰ ਮਤਲਬ ਬਾਰ-ਬਾਰ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਸਾਨੂੰ ਜਿਸਦੀ ਵੀ ਡਿਊਟੀ ਸੀ ਉਹਨਾਂ ਨਾਲ ਗੱਲਬਾਤ ਕਰਵਾਓ ਤੇ ਸਾਨੂੰ ਮਤਲਬ ਕੋਈ ਸਪਸ਼ਟ ਜਵਾਬ ਦਿਓ ਮੈਂ ਮਤਲਬ ਕਾਰਨ ਕੀ ਬਣਾਂਗੇ ਬੱਚੇ ਚ ਬੱਚੇ ਨੂੰ ਗੇਮਾਂ ਤੇ ਕਿਉਂ ਨਹੀਂ ਲੈ ਕੇ ਜਾਇਆ ਗਿਆ ਤਾਂ ਉਹਨਾਂ ਨੇ ਸਾਨੂੰ ਧਮਕਾਨ ਦੀ ਵੀ ਕੋਸ਼ਿਸ਼ ਕੀਤੀ ਕਿ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਗੱਲਬਾਤ ਕਰ ਰਹੇ ਹੋ ਮੈਨੂੰ ਸਵਾਲ ਜਵਾਬ ਕਰ ਰਹੇ ਹੋ ਮੈਂ ਤੁਹਾਡੇ ਤੇ ਕਾਨੂੰਨੀ ਕਾਰਵਾਈ ਕਰਵਾਉਂਗੀ ਤੇ ਸਾਡੇ ਨਾਲ ਮਾਤਾਵਾਦ ਸੀ ਅਸੀਂ ਨੇ ਮਤਲਬ ਅਸੀਂ ਕੋਈ ਚੀਜ਼ ਕੀਤੀ ਨਹੀਂ ਹੈਗੀ ਅਸੀਂ ਕਿਹਾ ਵੀ ਜੇ ਅਸੀਂ ਕੁਝ ਗਲਤ ਕਰ ਰਹੇ ਹਾਂ ਤੁਸੀਂ ਬੇਸ਼ੱਕ ਸਾਥੇ ਕਾਰਵਾਈ ਕਰਵਾ ਸਕਦੇ ਹੋ ਫਿਰ ਉਹਨਾਂ ਨੇ ਸਾਨੂੰ ਕੋਈ ਤਸੱਲੀਬਖਸ਼ ਜ ਅਸੀਂ ਸਰਪੰਚ ਸਾਹਿਬ ਕੋਲ ਗਏ ਅਗਲੇ ਦਿਨ ਸਾਡੀਆਂ ਜਿਹੜੀਆਂ ਵੀ ਨਗਰ ਦੀਆਂ ਪੰਚਾਇਤਾਂ ਨੇ ਉਹਨਾਂ ਦਾ ਅਗਲੇ ਦਿਨ ਇਕੱਠ ਕਰਿਆ ਗਿਆ ਫਿਰ ਉਹ ਮਤਾ ਪਾਇਆ ਗਿਆ ਜੀ ਕੀ ਕਾਰਵਾਈ ਕੀ ਲਿਖਿਆ ਉਹਦੇ ਵਿੱਚ ਕੀ ਮੰਗ ਕਰਦੇ ਅਸੀਂ ਮੰਗ ਕਰਦੇ ਹਾਂ ਜੀ ਇੱਕ ਤਾਂ ਜਿਹੜਾ ਮਿੱਡੇ ਮਿਲ ਚ ਬਹੁਤ ਵੱਡਾ ਘਪਲਾ ਕਰਿਆ ਹੋਇਆ ਸਾਰੇ ਸਾਲ ਦੇ ਫਰੂਟ ਤੇ ਜਿਹੜੇ ਪੈਸੇ ਨੇ ਹਰ ਹਫਤੇ ਜਿਹੜਾ ਫਰੂਟ ਆਂਦਾ ਕਦੇ ਵੀ ਬੱਚਿਆਂ ਨੂੰ ਫਰੂਟ ਨਹੀਂ ਮਿਲਿਆ ਸਿਰਫ ਇੱਕ ਸਾਲ 'ਚ ਤਿੰਨ ਦਿਨ ਫਰੂਟ ਦਿੱਤਾ ਤੇ ਉਹਦੀ ਕਾਨੂੰਨੀ ਜਾਂਚ ਦੀ ਅਸੀਂ ਅਰਜੀ ਵੀ ਪਾਈ ਹੋਈ ਹੈ ਉਹਦੀ ਜਾਂਚ ਹੋਣੀ ਚਾਹੀਦੀ ਹੈ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਅਸੀਂ ਇਸ ਟੀਚਰ ਨੂੰ ਸਾਡੇ ਸਕੂਲ ਚ ਨਹੀਂ ਰੱਖਣਾ ਚਾਹੁੰਦੇ ਕਿਉਂਕਿ ਜਿੰਨੇ ਵੀ ਪੇਰੈਂਟਸ ਨੇ ਉਹ ਕਹਿ ਕੇ ਗਏ ਆ ਜਿਹੜੇ ਚੰਗੇ ਐਥਲੀਟ ਨੇ ਜਾਂ ਔਰੇ ਬੱਚੇ ਕਰ ਰਿਹਾ ਕਿ ਅਸੀਂ ਆਪਦੇ ਨਾਮ ਕਟਵਾਵਾਂਗੇ ਬੱਚਿਆਂ ਦੇ ਜੇ ਆ ਉਹ ਸਕੂਲ ਚ ਰਹਿਣਗੇ ਅੱਜ ਕੀ ਨਾਮ ਆ ਜੀ ਡੈਜਿਗਨੇਸ਼ਨ ਕੀ ਹੈ ਤੁਹਾਡਾ ਸਕੂਲ ਚ ਮੈਂ ਰਜੇਸ਼ ਕੁਮਾਰ ਮੇਰਾ ਨਾਮ ਹੈ ਜੀ ਮੈਂ ਐਸਟਮਨ ਚਾਰਜ ਹਾਂ ਜੀ ਸਕੂਲ ਦਾ ਤੇ ਮੇਰੇ ਤੋਂ ਪਹਿਲਾਂ ਜਿਹੜੇ ਐਚਟੀ ਬਿਆੰਤ ਕਰਨੇ ਉਹ ਛੁੱਟੀ ਤੇ ਨਹੀਂ ਆਜੀ ਹਾਂਜੀ ਇੱਕ ਤੁਹਾਡੇ ਇੱਥੇ ਜਿਹੜੇ ਪੰਚਾਇਤ ਦੀ ਇਕੱਠੀ ਹੋਈ ਆ ਮੋਤਵਰ ਇਕੱਠੇ ਆਇਆ ਹੈ ਮਤਾ ਪਾਇਆ ਹੈ ਤੁਹਾਡੇ ਜਿਹੜੇ ਹੈੱਡ ਟੀਚਰ ਆ ਉਹਨਾਂ ਦੇ ਖਿਲਾਫ ਇਨੂੰ ਲੈ ਕੇ ਮਿਡਡੇ ਮੀਲ ਨੂੰ ਲੈ ਕੇ ਜਾਂ ਕੋਈ ਬੱਚਾ ਬਾਹਰ ਭੇਜਣਾ ਸੀ ਗੇਮਾਂ ਨੂੰ ਲੈ ਕੇ ਮਾਮਲਾ ਕੀ ਹੈ ਤੁਹਾਡਾ ਦੇਖੋ ਜੀ ਸਰ ਜਿਹੜੀ ਸਾਡੇ ਸਕੂਲ ਦੇ ਬੰਦਕੌਰ ਮੈਡਮ ਜੀ ਨੇ ਤੇ ਜੋ ਵੀ ਗੱਲਬਾਤ ਹੋਈ ਹੈ ਸਾਡੇ ਪਿੰਡ ਦੀ ਪੰਚਾਇਤ ਨੂੰ ਤੇ ਸਾਡੇ ਸਕੂਲ ਦੀ ਐਸਐਮਸੀ ਕਮੇਟੀ ਨੂੰ ਇਹਨੂੰ ਨਹੀਂ ਪਤਾ ਜੀ ਕੀ ਗੱਲ ਹੈ ਐਸਸੀ ਜੀ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ ਹਾਂਜੀ ਨਹੀਂ ਟੀਚਰ ਨੂੰ ਤੁਸੀਂ ਮਿਡਡੇ ਮੀਲ ਦਾ ਤਾਂ ਤੁਹਾਨੂੰ ਪਤਾ ਹੋਊ ਜਿਵੇਂ ਇਹਨਾਂ ਨੇ ਦੋਸ਼ ਲਾਇਆ ਕਿ ਜਿਹੜਾ ਇੱਕ ਹਾ ਮਹੀਨੇ ਦੇ ਵਿੱਚ ਚਾਰ ਵਾਰ ਫਰੂਟ ਮਿਲਣਾ ਚਾਹੀਦਾ ਉਹ ਕਹਿੰਦੇ ਸਾਲ ਦੇ ਵਿੱਚ ਵੀ ਚਾਰ ਵਾਰੀ ਮਸਾ ਮਿਲਦਾਗਾ ਦੇਖੋ ਸਰ ਉਸ ਚੀਜ਼ ਦੇ ਬਾਰੇ ਸਾਡੇ ਜਿਹੜੀ ਬਿਆਨਤਕੌਰ ਐਚਡੀ ਮੈਡਮ ਨੇ ਉਹਨਾਂ ਨੂੰ ਪਤਾ ਹੈ ਮੈਂ ਫਿਰ ਉਸੇ ਤਾਂ ਗੱਲ ਦੁਬਾਰਾ ਕਹਿ ਰਹੇ ਹਾਂ ਤੇ ਸਾਡੀ ਐਸਐਮਸੀ ਕਮੇਟੀ ਤੇ ਸਾਡੀ ਪਿੰਡ ਦੀ ਪੰਚਾਇਤ ਨੂੰ ਪਤਾ ਜੀ ਇਸ ਮਸ਼ੀਦੇ ਸਰ ਕਲਾਸ ਪੜਾ ਰਹੇ ਹੋ ਤੁਸੀਂ ਹਾਂਜੀ ਸਰ ਪੜਾ ਰਿਹਾ ਨਹੀਂ ਜੀ ਤੁਹਾਡੀ ਕਲਾਸ ਦੇ ਵਿੱਚ ਫਰੂਟ ਮਿਲਦਾ ਹੈ ਮਿਡਡੇ ਡੇ ਮੀਲ ਚ ਸਾਲ ਚ ਐ ਕਿ ਸਰ ਫਰੂਟ ਮਤਲਬ ਕੀ ਦੋ ਵਾਰੀ ਮਿਲੇ ਮਤਲਬ ਦੋ ਜਾਂ ਤਿੰਨ ਵਾਰ ਬਈ ਇੱਕ ਸਾਲ ਇੱਕ ਸਾਲ ਉਹਦੀ ਵਜ੍ਹਾ ਕੀ ਫਿਰ ਸਰ ਉਹਦੀ ਵਜ੍ਹਾ ਸਾਡੇ ਜਿਹੜੇ ਬਿਆਨਕੋੜ ਐਚਡੀ ਮੈਡੋਂ ਨੂੰ ਨਹੀਂ ਪਤਾ ਜੀ ਇੱਕ ਜਿਹੜਾ ਬੱਚਾ ਦੱਸੇ ਸਕਦੇ ਦੱਸ ਰਿਹਾ ਕਹਿੰਦੇ ਉਹਨਾਂ ਨੇ ਜ਼ਿਲ੍ਹਾ ਪੱਧਰ ਤੇ ਖੇਡਣਾ ਸੀਗਾ ਪਰ ਸਕੂਲ ਦੀ ਲਾਪਰਵਾਹੀ ਕਰਕੇ ਜਿਹੜਾ ਉਹ ਉਹਨੂੰ ਖੇਡਣ ਦੇ ਵਿੱਚ ਲਜਾਇਆ ਨਹੀਂ ਗਿਆ ਉਹ ਇੱਕ ਮਤਲਬ ਵੱਡਾ ਮਿਸ ਹੋਇਆ ਉਹਦਾ ਬੱਚੇ ਦਾ ਉੱਥੋਂ ਸਰ ਉਹ ਦੇਖੋ ਜੀ ਉਸ ਬੱਚਾ ਸਾਡਾ ਰੇਸਾਂ ਤੇ ਜਾਣਾ ਸੀਗਾ ਜ਼ਿਲ੍ਹਾ ਪੱਧਰ ਤੇ ਰੇਸਾਂ ਦੇ ਵਿੱਚ ਤੇ ਉਹਦੇ ਬਾਰੇ ਸਾਰ ਤੁਹਾਨੂੰ ਉਹੀ ਕਿਹਾ ਸਾਡੇ ਗੁਰਿੰਦਰ ਸਿੰਘ ਜੀ ਨੇ ਤੇ ਸਰ ਬਲਕਾਰ ਸਿੰਘ ਜੀ ਨੇ ਤੇ ਜੋਗਰਾ ਸਿੰਘ ਨੇ ਇਹਨੇ ਪ੍ਰੈਕਟਿਸ ਕਰਾਈ ਸੀਗੀ ਉਹ ਬਿਆਨਤ ਕੋਰ ਜੀ ਨੇ ਬੱਚਾ ਨਹੀਂ ਭੇਜਿਆ ਕੀ ਗੱਲਬਾਤ ਤੁਹਾਨੂੰ ਹੋਈ ਹੈ ਤੇ ਉਹਨਾਂ ਨੂੰ ਹੀ ਪਤਾ ਸਾਰ ਐਸਵੀਸ਼ਵਾਰੇ ਮੈਨੇ ਐਸਵੀਸ਼ਵਾਰੇ ਜਿਆਦਾ ਜਾਣਕਾਰੀ ਨਹੀਂ ਹੈਗੀ ਅਰਜਿੰਦਰ ਕੰਗਰ ਜੀ ਕਿਹਦੇ ਲੜਾ ਲੇਲ ਕਲਾ ਜਿਹੜਾ ਪ੍ਰਾਇਮਰੀ ਸਕੂਲ ਦਾ ਮਾਮਲਾ ਸਾਹਮਣੇ ਆਇਆ ਹੈ ਕਿ ਇੱਕ ਸਾਲ ਦੇ ਵਿੱਚ ਮੈਡਮ ਨੇ ਸਿਰਫ 2-3 ਵਾਰ ਖਾਣ ਦਿੱਤਾ ਹੈ ਬੱਚਿਆਂ ਨੂੰ ਮਿੱਟ ਦੇ ਮੀਂਹ ਦੇ ਵਿੱਚ ਖਾਣ ਲਈ ਜਿਹੜਾ ਕਿ ਮਹੀਨੇ ਦੇ ਵਿੱਚ 4 ਵਾਰ ਮਿਲਣਾ ਚਾਹੀਦਾ ਇਹ ਸਾਡੇ ਲਿਵੇ ਲਿਖਤੀ ਰੂਪ ਚ ਅਜੇ ਅ ਸ਼ੁੱਕਰਵਾਰ ਆਇਆ ਹੈ ਕਿ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ ਤੇ ਇਹਦੀ ਜੋ ਵੀ ਕਾਰਵਾਈ ਬਣੂਗੀ ਤੇ ਕੀਤੀ ਗਈ ਤੇ ਇੱਕ ਬੱਚਾ ਸੀਗਾ ਜਿਹੜਾ ਲੈਕਟ ਦੇ ਵਿੱਚ ਸਿਲੈਕਟ ਹੋਇਆ ਸੀ ਜ਼ਿਲੇ ਲਈ ਹਾਂਜੀ ਉਹਨੂੰ ਵੀ ਖੇਡਣ ਦੇ ਲਈ ਨਹੀਂ ਭੇਜਿਆ ਗਿਆ ਇਤੋਂ ਤੱਕ ਕਿ ਪੰਚਾਇਤ ਨੇ ਮਤਾ ਵੀ ਪਾਤਾ ਕਿ ਇਸ ਟੀਚਰ ਨੂੰ ਤੋਂ ਬਦਲੇ ਜਾਵੇ ਜੇ ਉਹ ਗੱਲ ਕਰਨ ਆਏ ਉਹਨਾਂ ਦੇ ਨਾਲ ਵੀ ਕਾਫੀ ਰਾਤ ਬੋਲੇ ਉਹ ਸਰਕਾਰੀ ਪੱਧਰ ਦੀ ਨਾ ਪਰਤਾਲ ਹੋਊਗੀ ਸਾਡੇ ਲਈ ਲਿਖਤੀ ਰੂਪ ਚ ਆ ਚੁੱਕਿਆ ਤੇ ਡੀਓ ਮੈਡਮ ਨਾਲ ਅਸੀਂ ਲਿਖਤੀ ਰੂਪ ਚ ਭੇਜ ਚੁੱਕਿਆ ਇਸ ਤੋਂ ਬਾਅਦ ਜਿਹੜੀ ਵੀ ਗੱਲਬਾਤ ਹੋਊਗੀ ਸੰਤੱਸੀ ਆ ਪਿਛਲੇ ਸਾਲ ਦੇ ਵਿੱਚ ਕਦੇ ਤੁਸੀਂ ਵੀ ਚੈੱਕ ਕੀਤਾ ਜੀ ਪਹਿਲਾਂ ਵੀ ਕੋਈ ਕਿਸੇ ਤਰ੍ਹਾਂ ਦਾ ਪਤਾ ਲੱਗਿਆ ਜਿਵੇਂ ਬੱਚਿਆਂ ਨਹੀਂ ਪਹਿਲਾਂ ਕਦੇ ਸਾਨੂੰ ਕੋਈ ਸ਼ਿਕਾਇਤ ਨਹੀਂ